ਇਨਕਲਾਬ ਜਿੰਦਾਬਾਦ ਇਨਕਲਾਬ ਜਿੰਦਾਬਾਦ ਭਾਰਤ ਮਾਤਾ ਕੀ ਜੈ ਬੋਲੇ ਸੋਨਹਾਂ ਜੈਤੋਂ ਇਨਕਲਾਬੀ ਲੋਕਾਂ ਦੀ ਧਰਤੀ ਹੈ ਬਹੁਤ ਵੱਡੇ ਵੱਡੇ ਮੋਰਚੇ ਲੱਗੇ ਇੱਥੇ ਅੱਜ ਜੈਤੋਂ ਵਿਖੇ ਆ ਕੇ ਬੜੀ ਖੁਸ਼ੀ ਹੋਈ ਜਦੋਂ ਵੀ ਜੈਤੋਂ ਆਏ ਆ ਭਾਵੇਂ ਕਲਾਕਾਰ ਦੇ ਤੌਰ ਤੇ ਭਾਵੇਂ ਐਮਪੀ ਦੇ ਤੌਰ ਤੇ ਭਾਵੇਂ ਹੁਣ ਮੁੱਖ ਮੰਤਰੀ ਦੇ ਤੌਰ ਤੇ ਜੈਤੋਂ ਕੁਮੀਦਵਾਰ ਦੇ ਤੌਰ ਤੇ ਜਦੋਂ ਵੀ ਆਏ ਆ ਜੈਤੋਂ ਵਾਲਿਆਂ ਨੇ ਆਪਣਾ ਰਿਕਾਰਡ ਆਪ ਹੀ ਤੋੜਿਆ ਪਿਛਲੀ ਵਾਰ ਨਾਲੋਂ ਜ਼ਿਆਦਾ ਪਿਆਰ ਫੇਰ ਮਿਲਦਾ ਅਗਲੀ ਵਾਰ ਸੋ ਮੈਂ ਜਿੱਥੇ ਵੀ ਜਾਣਾ ਇਸ ਤੋਂ ਬਾਅਦ ਮੈਂ ਮੈਂ ਮੋਗੇ ਜਾਊਂਗਾ ਕੱਲ ਨੂੰ ਲੁਧਿਆਣਾ ਤੇ ਰਾਏਕੋਟ ਐ ਫਿਰ ਲੰਬੀ ਜਲਾਲਾਬਾਦ ਫਾਜ਼ਿਲਕਾ ਗੁਰੂ ਹਰਸਾ ਐ ਪੂਰੇ ਪੰਜਾਬ ਚ ਤਿੰਨ ਚਾਰ ਗੇੜੇ ਲਾਗੇ ਤਿੰਨ ਚਾਰ ਹੋਰ ਲਾਵਾਂਗੇ ਅਸੀਂ ਥੱਕਣ ਵਾਲੇ ਨਹੀਂ ਹੈਗੇ ਕਿਉਂਕਿ ਤੁਹਾਡਾ ਜਿਹੜਾ ਪਿਆਰ ਮਿਲ ਰਿਹਾ ਹੈ ਸਾਨੂੰ ਥੱਕਣ ਨਹੀਂ ਦਿੰਦਾ ਅਸਲ ਚ ਤੁਸੀਂ ਬਜ਼ੁਰਗਾਂ ਸਮੇਤ ਤੁਸੀਂ ਬੱਚਿਆਂ ਸਮੇਤ ਤੁਸੀਂ ਮਾਵਾ ਪੈਣਾ ਸਮੇਤ ਆਪਣੇ ਮਕਾਨਾਂ ਚੋਂ ਦੁਕਾਨਾਂ ਚੋਂ ਬਾਹਰ ਨਿਕਲ ਕੇ ਸਾਡਾ ਸਵਾਗਤ ਕਰ ਰਹੇ ਹੋ ਸਾਨੂੰ ਮਾਨ ਸਨਮਾਨ ਦੇ ਰਹੇ ਹੋ ਇਹ ਤੋਂ ਵੱਡਾ ਕੋਈ ਪਿਆਰ ਨਹੀਂ ਹੋ ਸਕਦਾ ਇਸ ਪਿਆਰ ਦੀ ਦੁਨੀਆ ਦੇ ਕਿਸੇ ਕਰੰਸੀ ਚ ਕੋਈ ਕੀਮਤ ਨਹੀਂ ਲੱਗ ਸਕਦੀ ਵੀਰੋ ਕੋਈ ਕੀਮਤ ਨਹੀਂ ਲੱਗ ਸਕਦੀ ਮੈਨੂੰ ਪਤਾ ਲੱਗਿਆ ਜਿੱਥੋਂ ਤੱਕ ਮੈਂ ਪੰਜਾਬ ਚ ਗਿਆ ਲੋਕਾਂ ਨੇ ਇਹੀ ਕਿਹਾ ਕਿ ਜੀ ਪੰਜਾਬ ਦਾ ਫਿਕਰ ਛੱਡੋ ਤੁਸੀਂ ਦੂਜੇ ਇਲਾਕੇ ਦੇਖ ਲਓ ਮੈਂ ਮਾਝੇ ਜਾਣਾ ਕਹਿੰਦੇ ਜੀ ਮਾਲਵਾ ਦੇਖੋ ਮਾਲਵੇ ਚਾਉਣਾ ਕਹਿੰਦੇ ਜੀ ਮਾਝਾ ਦੇਖੋ ਮਾਝੇ ਜਾਣਾ ਫੇਰ ਉਹ ਕਹਿੰਦੇ ਦੁਆਬਾ ਦੇਖੋ ਦੁਆਬੇ ਵਾਲੇ ਕਹਿੰਦੇ ਅਸੀਂ ਤਾਂ ਕਰੀ ਬੈਠਿਆਂ ਤੁਸੀਂ ਹੁਣ ਜਿੱਥੇ ਮਰਜੀ ਚੱਲ ਜਾਓ ਸਾਨੂੰ ਤਾਂ ਬਸ ਪਤਾ ਲੱਗ ਗਿਆ ਕਿ ਅਸੀਂ ਇਸ ਵਾਰ 13 0 ਕਰਨਾ ਹੈ ਔਰ 13 0 ਦਾ ਮਤਲਬ ਇਹ ਹੈ ਕਿ ਆਪਾਂ 3 ਸਾਲ ਇਸ ਚਰਨ ਦੇ ਖੁੱਲ ਕੇ ਕੰਮ ਕਰਾਂਗੇ ਤੇ ਸੋਨੇ ਦੀ ਚਿੜੀ ਪੰਜਾਬ ਨੂੰ ਬਣਾ ਕੇ ਦਿਖਾਵਾਂਗੇ ਸਵਾ ਦੋ ਸਾਲ ਹੋਏ ਨੇ ਹਜੇ ਹਜੇ ਸਵਾ ਦੋ ਸਾਲ ਹੋਏ ਨੇ ਕਈ ਵਾਰੀ ਕੀ ਹੁੰਦਾ ਨਾ ਕਈ ਵਾਰੀ ਜਿਵੇਂ ਜਿਹੜਾ ਪਲੇਅਰ ਹੁੰਦਾ ਉਹ ਉਹ ਤੋਂ ਹਰ ਹਰ ਮੈਚ ਦੇ ਵਿੱਚ ਸੈਂਚਰੀ ਲਾਉਣ ਦੀ ਉਮੀਦ ਕਰ ਲੈਨੇ ਆ ਉਹ ਤੋਂ ਵੀ ਸੈਂਚਰੀ ਨਹੀਂ ਲੱਗਦੀ ਸਵਾ ਦੋ ਸਾਲ ਤੱਕ ਕੁਝ ਵੀ ਨਹੀਂ ਹੁੰਦੇ 43000 ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ ਬਿਜਲੀ ਦੇ ਬਿੱਲ 90% ਪੰਜਾਬ ਦੇ maaf ਕਰਕੇ ਜ਼ੀਰੋ ਕਰਕੇ ਤੁਹਾਡੇ ਸਾਹਮਣੇ ਖੜਾ ਖੇਤਾਂ ਲਈ ਬਿਜਲੀ ਦਿਨੇ ਆਉਂਦੀ ਹੈ ਰਾਤ ਨੂੰ ਸੱਪਾਂ ਦੀਆਂ ਸਿਰੀਆਂ ਮਿੱਦਨ ਦੀ ਕੋਈ ਲੋੜ ਨਹੀਂ ਐਸ ਵਾਰ ਜਨਰੇਟਰਾਂ ਵਾਸਤੇ ਲੋਕਾਂ ਨੇ ਡੀਜ਼ਲ ਨਹੀਂ ਖਰੀਦਿਆ ਕਿਸੇ ਆੜਤੀਏ ਤੋਂ ਪਰਚੀ ਨਹੀਂ ਬਣਾਉਣੀ ਪਈ ਵੀ ਪਰਚੀ ਬਣਾ ਦੇ ਵੀਰੋ ਰਾਸ਼ਨ ਜਿਹੜਾ ਉਹ ਕਰ ਕਰ ਪਹੁੰਚ ਰਿਹਾ ਹੁਣ ਇਹ ਅਫਵਾਹ ਫਲਾਉਂਦੇ ਨੇ ਕਿ ਕੀ ਕਰੀਏ ਯਾਰ ਭਗਵੰਤ ਮਾਨ ਕਿਸੇ ਵੀ ਗੱਲ ਤੇ ਘਿਰਦਾ ਨਹੀਂ ਕੀ ਕਰੀਏ ਇਹ ਕਹਿੰਦੇ ਅਕੇ ਜੀ ਤੁਹਾਨੂੰ ਅੱਜ ਤਾਂ ਹੀ ਦਿਆ ਕਰਨਗੇ ਜਿਹੜਾ ਰਾਸ਼ਨ ਚ ਨਾ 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 ਮੈਂ ਗੱਲ ਕਲੀਅਰ ਕਰ ਦੇਣੀ ਚਾਹਨਾ ਕਿ ਸਾਡੇ ਵੱਲੋਂ ਕਣਕ ਤੇ ਆਟਾ ਦੋਨਾਂ ਦੀ ਆਪਸ਼ਨ ਹੈ ਕੋਈ ਪਰਿਵਾਰ ਆਏ ਕਹਿੰਦਾ ਕਿ ਸਾਡੇ ਕੋਲੇ ਪਸਾਈ ਦਾ ਟਾਈਮ ਹੈ ਨਹੀਂ ਜਾਂ ਅਸੀਂ ਤੁਹਾਡੀ ਤੇ ਹੁੰਨੇ ਆ ਜਾਂ ਪਸਾਉਣਾ ਨਹੀਂ ਅਸੀਂ ਆਟਾ ਲੈਣਾ ਆਟਾ ਲੈ ਲਓ ਜੇ ਕਹਿੰਦਾ ਕਣਕ ਲੈਣੀ ਹੈ ਕਣਕ ਮਿਲੂ ਔਰ ਕਣਕ ਵੀ ਇੰਨਾ ਵਾਂਗੂ ਕੋਈ ਸੁਸਰੀ ਵਾਲੀ ਜਾਂ ਕੋਈ ਡਲੀਆਂ ਵਾਲੀ ਰੇਤੇ ਵਾਲੀ ਨਹੀਂ ਮਿਲੂ ਜਿਹੜੀ ਕਣਕ ਆ ਹੁਣ ਮਾਰਕੀਟ ਚ ਆਈ ਐ ਜਿਹੜੀ ਕਣਕ ਦਾ ਆਟਾ ਮੈਂ ਆਪਣੇ ਘਰੇ ਖਾਣਾ ਉਸੇ ਕਣਕ ਦਾ ਆਟਾ ਗਰੀਬ ਵੀ ਖਾਊਗਾ ਕਣਕ ਮਿਲੂਗੀ ਤੁਹਾਨੂੰ ਇਹ ਵਾਅਦਾ ਫਲਾਰੇ ਨੇ ਕਿ ਕਣਕ ਨਹੀਂ ਦੇਣ ਕਣਕ ਦੇਵਾਂਗੇ ਜੀ ਜੇ 100% ਘਰ ਕਹਿਣਗੇ ਕਣਕ ਲੈਣੇ ਕਣਕ ਦੇ ਦਾਂਗੇ ਸਾਡਾ ਕੰਮ ਤਾਂ ਲੋਕਾਂ ਤੱਕ ਸਹੂਲਤ ਪਹੁੰਚਾਉਣਾ ਐ ਅੱਗੇ ਲੋਕਾਂ ਦੀ ਮਰਜ਼ੀ ਐ ਸੋ ਵੀਰੋ ਇਹ ਹੁਣ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਲੱਗਿਆ ਹੋਏ ਨੇ ਕਰਨ ਇਹਨਾਂ ਦੀਆਂ ਗੱਲਾਂ ਚ ਨਾ ਆਇਓ ਮੈਨੂੰ ਪਤਾ ਲੱਗਿਆ ਜਿੱਥੇ ਪਰਵਾਰ ਬਚਾਓ ਵੀ ਆਏ ਹੋਏ ਐ ਇੱਥੇ ਹੀ ਮੋਰਚਾ ਲੱਗਿਆ ਸੀ ਇੱਥੇ ਹੀ ਮੋਰਚਾ ਲੱਗਿਆ ਸੀ ਜਿਹੜੇ ਖੂਜ ਜ਼ਹਿਰ ਪਾਈ ਸੀ ਪਤਾ ਹੈ ਨਾ ਜੇ ਨਹੀਂ ਪਤਾ ਯਾਦ ਕਰਾ ਦਿਓ ਇਹਨਾਂ ਨੂੰ ਇਹਨਾਂ ਤੋਂ ਕੀ ਉਮੀਦ ਕਰੋਗੇ ਜਾਂਦੀ ਆਵਾਜ਼ ਆਪਣੀ ਦਾ ਸਾਰੇ ਪੰਜਾਬ ਜਾਂਦੀ ਹੈ ਆਪਣੀ ਆਵਾਜ਼ ਤਾਂ ਪੂਰੇ ਦੇਸ਼ ਚ ਜਾਂਦੀ ਹੈ ਸੋ ਉਹਨਾਂ ਨੂੰ ਨਹੀਂ ਪਤਾ ਲੱਗ ਰਿਹਾ ਵੀ ਬੋਲੀਏ ਕੀ ਹੁਣ ਸੋ ਵੀਰ ਕਰਮਜੀਤ ਮੇਰਾ ਛੋਟਾ ਭਾਈ ਹੈ ਅਸੀਂ ਇਕੱਠੇ ਪੜੇ ਹਾਂ ਪਲੱਸ 1 ਤੋਂ ਅਸੀਂ ਇਕੱਠਿਆਂ ਨੇ ਸਟ੍ਰਗਲ ਕੀਤਾ ਮਿਹਨਤ ਕੀਤੀ ਬਹੁਤ ਗਰੀਬ ਘਰ ਤੋਂ ਉੱਠ ਕੇ ਆਇਆ ਅਸੀਂ ਇਕੱਠੇ ਪ੍ਰੋਗਰਾਮਾਂ ਤੇ ਜਿਹੜੇ ਛੋਟੇ ਛੋਟੇ ਕਾਲਜਾਂ ਦੇ ਪ੍ਰੋਗਰਾਮ ਹੁੰਦੇ ਸੀ ਉਹਨਾਂ ਜਾਂਦੇ ਹੁੰਦੇ ਸੀ ਇਹਨੇ ਮਿਹਨਤ ਕੀਤੀ ਮੈਂ ਮਿਹਨਤ ਕੀਤੀ ਬਾਅਦ कामयाब ਹੋ ਗਏ ਤਾਂ ਸਿੱਖ ਦੂਜੇ ਨੂੰ ਹੱਥ ਫੜਿਆ ਕਿ ਕੋਈ ਗੱਲ ਨਹੀਂ ਮੈਂ ਜਿਆਦਾ कामयाब ਹੋ ਗਿਆ ਤਾਂ ਤੈਨੂੰ ਛੱਡਦਾ ਨਹੀਂ ਮੈਂ ਆ ਜਾ ਤਾਂ ਇਹਨੇ ਆਪਣੀ ਮਿਹਨਤ ਕੀਤੀ ਤਾਂ ਇਹ ਆਪ कामयाब ਹੋਇਆ ਸਹਾਰੇ ਦੀ ਲੋੜ ਹੁੰਦੀ ਆ ਵੀਰੋ ਦੇਖੋ ਇੱਕ ਇੱਕ ਹੁੰਦਾ 2 11 ਹੁੰਦੇ ਨੇ ਆਪਣੇ ਪੰਜਾਬੀ ਦੀ ਕਹਾਵਤ ਹੈ ਸੋ ਕਰਮਜੀਤ ਦਾ ਚੋਣ ਨਿਸ਼ਾਨ ਝਾੜੂ ਹੈ ਤੇ ਚੋਣ ਨਿਸ਼ਾਨ ਜਿਹੜਾ ਉਹ ਮਸ਼ੀਨ ਦੇ ਵਿੱਚ ਤੀਜੇ ਨੰਬਰ ਤੇ ਹੈ ਪਰ ਆਉਣਾ ਆਪਾਂ ਪਹਿਲੇ ਨੰਬਰ ਤੇ 1/3 ਕਰਨਾ ਹੈ ਇੱਥੇ ਆਪਾਂ ਤੀਜੇ ਨੰਬਰ ਤੋਂ ਬਿਨਾ ਤੀਜੇ ਨੰਬਰ ਤੋਂ ਬਿਨਾ ਹੋਰ ਕਿਸੇ ਬਟਨ ਵੱਲ ਦੇਖੋ ਨਾ ਜੈਤੋਂ ਵਾਲਿਓ ਨਹੀਂ ਤਾਂ ਚਿੱਟਾ ਮੋਤੀਆ ਉਤਰਿਆ ਉਹ ਅੱਖਾਂ 'ਚ ਪਤਾ ਨਹੀਂ ਕੀ ਕੀ ਪਾਪ ਕੀਤੇ ਹੋਇਆ ਬਸ ਉਹ ਤਾਂ ਹੋ ਗਿਆ ਕੰਮ ਤੁਸੀਂ ਕਰੀ ਬੈਠੇ ਹੋ ਤੁਹਾਡੀਆਂ ਅੱਖਾਂ ਦੱਸਦੀਆਂ ਲੋ ਐ ਕਰਦਾ ਮੈਂ ਹਰੇਕ ਭਾਵੇਂ ਗੁਜਰਾਤ ਜਾਵਾਂ ਆਸਾਮ ਜਾਵਾਂ ਮੱਧ ਪ੍ਰਦੇਸ਼ ਜਾਵਾਂ ਲੋਕਾਂ ਦਾ ਜੋਸ਼ ਬਹੁਤ ਹੁੰਦਾ ਹੈ ਅੱਜ ਮੈਂ ਹੁਣ ਤੁਸੀਂ ਉੱਥੋਂ ਲੈ ਕੇ ਆਏ ਹਾਂ ਮੈਨੂੰ ਲੱਗਦਾ ਨਹੀਂ ਡਰਾਈਵਰ ਨੇ ਗੇਅਰ ਪਾਇਆ ਹੋਊ ਐਂ ਧੱਕੀ ਲੈ ਕੇ ਆਏ ਹਾਂ ਗੱਡੀ ਨੂੰ ਅੱਧੇ ਦਾ ਟਾਇਰ ਹੀ ਤਾਂ ਚੱਕੀ ਰੱਖਦੇ ਹੋ ਇਹ ਪਿਆਰ ਜਿਹੜਾ ਇਹ ਜਜ਼ਬਾ ਹੈ ਇਹ ਜੋਸ਼ ਹੈ ਪੜਾਸ ਪੜਾਸ ਲੋ ਫਿਰ ਐ ਕਰਦੇ ਆ ਮੈਂ 15 20 ਸਕਿੰਟ ਤੁਹਾਡੇ ਵੱਲ ਮੈਕ ਕਰ ਦੇਣਾ ਭਾਵੇਂ ਚੀਕਾ ਮਾਰ ਲਵਾਂ ਭਾਵੇਂ ਜਿੰਦਾਬਾਦ ਕਹਿ ਲਵਾਂ ਇੱਧਰ ਲੈ ਦਾ ਮੁਕਾਬਲਾ ਇੱਧਰ ਲੈ ਨਾਲ ਹੈ का मार लो में जिंदाबाद के नारे ला लो जो मर्जी कर लो आपका समय शुरू होता है अब बहुत खुशखबरी वाली गल है दोनों तिर बराबर रही है भाई ਹੁਣ ਮੈਂ ਤੁਹਾਡੇ ਪਿਆਰ ਤੇ ਤੇਰੇ ਪਿਆਰ 'ਚ ਕੋਈ ਫਰਕ ਥੋੜੀ ਕਰ ਸਕਦਾ। ਸੋ ਮੈਨੂੰ ਤਾਂ ਇਸੇ ਗੱਲ ਦੀ ਖੁਸ਼ੀ ਆ। ਆ ਗੱਡੀਆਂ ਤੁਸੀਂ ਫੁੱਲਾਂ ਨਾਲ ਭਰ ਦਿੰਨੇ ਹੋ। ਡੂਡ ਡੂਡ ਕੁਇੰਟਲ ਫੁੱਲ ਮੈਨੂੰ ਕਿਤੇ ਨਾ ਕਿਤੇ ਪੈਟਰੋਲ ਪੰਪ ਤੇ ਖੜਾ ਕੇ ਗੱਡੀ ਫੁੱਲ ਕੱਢ ਕੇ ਆਪਣੇ ਬੈਠਣ ਜੋਗੀ ਜਗ੍ਹਾ ਬਣਾਉਣੀ ਪੈਂਦੀ ਐ। ਇੱਕ ਪਾਸੇ ਤਾਂ ਆ ਪਿਆਰ ਐ, ਇੱਕ ਪਾਸੇ ਤਾਂ ਪਿਆਰ ਐ ਕਿ ਪੱਗਾਂ ਭਰਤੀਆਂ, ਗੱਡੀਆਂ ਭਰਤੀਆਂ ਤੇ ਦੂਜੇ ਪਾਸੇ ਆ ਨੇ, ਆ ਜਿਹੜੇ ਆਏ ਹੋਏ ਨੇ ਸੁਖਵੀਰ ਹੋਰੀ ਇਹਨਾਂ ਨਾਲ ਹੱਥ ਮਿਲਾ ਕੇ ਬਾਅਦ ਚੁੰਗਲੀਆਂ ਗੈਣੀਆਂ ਪੈਂਦੀਆਂ ਨੇ ਪੂਰੀਆਂ ਨੇ ਜਾਂ ਲੈ ਕੇ ਕਦੀ ਭਾਈ ਫਰਕ ਹੈ ਬਸ ਇਹ ਤਾਂ ਵੀਰੋ ਇਹ ਤਾਂ ਆਪਣਾ ਜ਼ਮੀਨਪਾਲ ਦੇ ਫਿਰਦੇ ਆ ਉਹ ਲੱਪਣੀ ਨਹੀਂ ਉਹ ਲੱਪਣੀ ਨਹੀਂ ਸੋ ਇਸ ਕਰਕੇ ਫੈਸਲਾ ਪੰਜਾਬ ਨੇ ਕਰ ਰੱਖਿਆ ਹੈ ਬਸ ਸਿਰਫ ਐਲਾਨ ਹੋਣਾ ਬਾਕੀ ਹੈ ਇਹ ਨੌਜਵਾਨ ਮੁੰਡਿਆਂ ਦਾ ਜੋਸ਼ ਜਿਹੜਾ ਹੈ ਮੈਨੂੰ ਬਹੁਤ ਜੋਸ਼ ਤੇ ਹੋਸ਼ ਬਜ਼ੁਰਗ ਵੀ ਬਹੁਤ ਨੇ ਬਜ਼ੁਰਗ ਵੀ ਬਹੁਤ ਨੇ ਬਜ਼ੁਰਗਾਂ ਦਾ ਹੋਸ਼ ਤੇ ਨੌਜੋਵਨਾਂ ਦਾ ਜੋਸ਼ ਜੋ ਦੋਨੇ ਇਕੱਠੇ ਹੋ ਜਾਣ ਤਾਂ ਫੇਰ ਕੋਈ ਮੰਜ਼ਲ ਨਹੀਂ ਹੈ ਜੀ ਹੁੰਦੀ ਜਿਹੜੀ ਸਰ ਨਾ ਕੀਤੀ ਜਾ ਸਕੇ ਸੋ ਵੀਰੋ ਆਪਾਂ ਆਉਣ ਵਾਲੇ ਦਿਨਾਂ ਚ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਹੈ ਮੇਰੇ ਕੋਲੇ ਸਾਰੇ ਖਾਕੇ ਬਣਾਏ ਪਏ ਨੇ ਨਕਸ਼ੇ ਬਣੇ ਪਏ ਨੇ ਮੈਂ ਆਪ ਤਾਂ ਪੈਸੇ ਖਾਣੇ ਨਹੀਂ ਪੈਸੇ ਘਾਣ ਪੈਸੇ ਕਮਾਉਣ ਕਾਉਣ ਵਾਲੇ ਕੰਮ ਤਾਂ ਮੈਂ ਛੱਡੀ ਫਿਰਦਾ ਵੀਰੋ ਆਪ ਤਾਂ ਮੈਂ ਖਾਣੇ ਨਹੀਂ ਪਰ ਜਿਹੜੇ ਇਹਨਾਂ ਨੇ ਖਾਧੇ ਉਹ ਮੈਂ ਛੱਡਣੇ ਨਹੀਂ ਇਹਨਾਂ ਦੇ ਪੈਸੇ ਪਹਾੜਾਂ 'ਚ ਪਏ ਆ ਪਹਾੜਾਂ 'ਚ ਸੁੱਖ ਵਿਲਾਸ ਹੋਰੀ ਬਣਾ ਰੱਖਿਆ ਇੱਕ ਅੱਧਾ ਖੜਾ ਹੋਊਗਾ ਉਹਨਾਂ ਦਾ ਬੰਦਾ ਦੱਸਦੇ ਹੋ ਕਿ ਐਂ ਕਹਿ ਕੇ ਗਿਆ ਅੱਜ ਵੀਰੋ ਜਿਹੜੇ ਸੁੱਖ ਵਿਲਾਸ ਹੋਰੀ ਨੇ ਉਹ ਲੋਕਾਂ ਦੇ ਖੂਨ ਪਸੀਨੇ ਦੀ ਕਮਾਈ ਨੂੰ ਲੁੱਟ ਕੇ ਬਣਾਏ ਹੋਏ ਨੇ ਹਰੇਕ ਕਮਰੇ ਦੇ ਪਿੱਛੇ ਪੂਲ ਹੈ ਹਰੇਕ ਕਮਰੇ ਦੇ ਪਿੱਛੇ ਸਵਿਮਿੰਗ ਪੂਲ ਹੈ 7 ਲੱਖ ਰੁਪਏ ਇੱਕ ਰਾਤ ਦਾ ਰਹਿਣ ਦਾ ਕਿਰਾਇਆ ਹੈ ਵੀਰ ਉਹ ਪਟਾਉਂਦੇ ਨਹੀਂ ਵਧੀਆ ਬਣਾਇਆ ਉਹਨੇ ਟਾਉਂਦੇ ਨਹੀਂ ਪਰ ਉਹਨੂੰ ਸਰਕਾਰ ਦੇ ਕਬਜ਼ੇ 'ਚ ਲੈ ਲਾਂਗੇ ਉਹਦਾ ਸਕੂਲ ਬਣਾ ਦਾਂਗੇ ਤੇ ਨਾਲੇ ਨਾਰਾ ਵਧੀਆ ਬਣ ਜੂ ਕਿ ਦੁਨੀਆ ਦਾ ਇਹ ਪਹਿਲਾ ਸਕੂਲ ਜਿਹਦੇ ਹਰੇਕ ਕਮਰੇ ਪਿੱਛੇ ਪੂਲ ਸਹੀ ਹੈ ਨਾ ਫਿਰ ਲੈ ਦੋ ਵਾਰ ਦੋ ਦੋਵੇਂ ਹੱਥ ਖੜੇ ਕਰਕੇ ਨਾਰੇ ਲਾ ਕੇ ਫਿਰ ਆ ਸਕੂਲ ਤਾਂ ਕਨਫਰਮ ਕਰੋ ਫਿਰ ਅੱਜ ਇਨਕਲਾਬ ਜਿੰਦਾਬਾਦ ਇਨਕਲਾਬ ਜਿੰਦਾਬਾਦ ਤੇ ਆ ਜਿਹੜਾ ਪਿਆਰ ਤੁਹਾਡਾ ਮਿਲ ਰਿਹਾ ਜਿੰਦਾਬਾਦ ਦਾ ਇਹ ਤਾਂ ਉੱਥੇ ਪਹੁੰਚਦਾ ਹੋਊ ਪੱਕਾ ਉਹਨੇ ਤਾਂ ਜੀਪ ਤੇ ਛੱਤ ਲਵਾ ਰੱਖੀ ਐ ਟੈਂਪਰੇਚਰ ਪੁੱਛ ਕੇ ਜਾਂਦੇ ਆ ਬਾਹਰ ਬਾਹਰ ਤਾਪਮਾਨ ਕਿੰਨਾ ਹੈ ਅੰਗਰੇਜ਼ੀ ਚ ਪੁੱਛਦਾ ਆ ਉਹਦੇ ਅਫਸਰਾਂ ਨੂੰ ਮੈਨੂੰ ਕਈ ਅਫਸਰ ਕਿਉਂਕਿ ਅਫਸਰ ਤਾਂ ਸਰਕਾਰ ਦੇ ਨੇ ਜਿਹੜੇ ਇਹਦੇ ਨਾਲ ਨੇ ਲਾਏ ਹੋਏ ਡਿਊਟੀ ਤੇ ਉਹਨਾਂ ਨੇ ਦੱਸਿਆ ਕਹਿੰਦੇ ਜੀ ਐਵੇਂ ਪੁੱਛਦਾ ਹਾਊ ਮੱਚ ਇਜ਼ ਦਾ ਟੈਂਪਰੇਚਰ ਕਹਿੰਦਾ ਅਸੀਂ ਕਹਿੰਨੇ ਸਰ 40 ਡਿਗਰੀ ਓ ਮਾਈ ਗੋਡ ਇਜ਼ ਟੂ ਹੌਟ ਟੂ ਹੌਟ ਜਦੋਂ 30 ਡਿਗਰੀ ਹੋਇਆ ਸਾਨੂੰ ਦੱਸਿਓ ਫਿਰ ਪੰਜਾਬ ਬਚਾਉਣ ਚੱਲਾਂਗੇ ਦੋ ਘੰਟੇ ਇਹ ਆ ਗਿਆ ਟੈਂਪਰੇਚਰ ਪੁੱਛ ਕੇ ਜਾਣ ਵਾਲੇ ਅਸੀਂ 25 25 30 30 ਫੁੱਟ ਡੂੰਘੇ ਬੋਰ ਦੇ ਟੋਇਆਂ ਚੋਂ ਨਿਕਲੇ ਹੋਏ ਆ ਆਹ ਫਰਕ ਹੈ ਬਸ ਸਪਨਾ ਸੋ ਵੀਰੋ ਲਵ ਯੂ 2 3 4 5 ਸਬੀਰੋ ਤੁਹਾਡੇ ਨਾਲ ਆਹ ਜਿਹੜਾ ਪਿਆਰ ਹੈ ਇਹ ਦੇਖ ਕੇ ਥਕਾਵਟ ਨਹੀਂ ਹੁੰਦੀ ਸੋ ਮੈਂ ਤਾਂ 1 ਮਿੰਟ ਲਈ ਮੈਂ ਕਰਮਜੀਤ ਨੂੰ ਕਹੂੰਗਾ ਕਿ ਉਹ 1 ਮਿੰਟ ਲਈ ਸਾਰਾ ਧੰਨਵਾਦ ਕਰੇ ਔਰ ਕਰਮਜੀਤ ਨੇ ਗਰੀਬੀ ਆਪਣੇ ਪਿੰਡੇ ਤੇ ਹੰਡਾਈ ਹੋਈ ਹੈ ਕਰਮਜੀਤ ਨੇ ਕਰਮਜੀਤ ਨੇ ਹਾਲਾਤ ਆਪਣੇ ਪਿੰਡੇ ਤੇ ਹੰਡਾਏ ਹੋਏ ਨੇ ਕਰਮਜੀਤ ਨੇ ਮੈਂ ਕਰੇ ਜਿਸਤਾ ਜਾਨਦੇ ਰਹੇ ਇੱਕ ਦੂਜੇ ਦੇ ਘਰੇ ਉਹੀ ਹਾਲਾਤ ਨੇ ਜਿਹੜੇ ਆਮ ਘਰਾਂ ਚ ਨੇ ਪਰ ਆਪਾਂ ਬਦਲਨੇ ਨੇ ਉਹ ਹਾਲਾਤ ਵੀਰੋ ਦਲਤਾ ਗਰੀਬਾਂ ਨੂੰ ਦਲਿਤਾਂ ਗਰੀਬਾਂ ਨੂੰ ਕਿਵੇਂ ਕਿਵੇਂ ਉੱਚਾ ਚੱਕਿਆ ਜਾ ਸਕਦਾ ਕੋਈ ਲਾਲ ਕਾਰਡ ਹਰਾ ਕਾਰਡ ਨਹੀਂ ਚੱਕ ਸਕਦਾ ਇੱਕੋ ਹੀ ਚੀਜ਼ ਹੈ ਜਿਹੜੀ ਗਰੀਬੀ ਖਾ ਖਤਮ ਕਰ ਸਕਦੀ ਹੈ ਉਹਨਾਂ ਦੇ ਜਵਾਕਾਂ ਨੂੰ ਵਧੀਆ ਪੜ੍ਹਾਈ ਦੇ ਦੋ ਜਦੋਂ ਉਹ ਅਫਸਰ ਬਣ ਗਿਓ ਆਪੀ ਗਰੀਬੀ ਚੱਕ ਦੇਣਗੇ ਵੀਰੋ ਇਸ ਕੰਮ ਤੇ ਲੱਗਿਆ ਹੋਇਆ ਮੈਂ ਦਲਿਤਾਂ ਗਰੀਬਾਂ ਨੂੰ ਪੜਾਵਾਂਗੇ ਪੰਜਾਬ ਨੂੰ ਇੱਕ ਬਹੁਤ ਉੱਚ ਸਿੱਖਿਸ਼ਤ ਉੱਚ ਸਿੱਖਿਸ਼ਤ ਸੂਬਾ ਬਣਾਵਾਂਗੇ ਤਾਂ ਸਾਡਾ ਪੰਜਾਬ ਹੈ ਬਰਕਤ ਦੀ ਧਰਤੀ ਹੈ ਬਰਕਤ ਦੀ ਇੱਥੇ ਜੋ ਵੀ ਆਉਂਦਾ ਹੈ ਭਈ ਉਹ ਭੁੱਖਾ ਨਹੀਂ ਮਰਦਾ ਇਹ ਗੁਰੂਆਂ ਪੀਰਾਂ ਦੀ ਧਰਤੀ ਹੈ ਇੱਥੇ 20 ਰੁਪਏ ਦਾ ਲੰਗਰ ਗੁਰੂ ਸਾਹਿਬ ਨੇ ਇੱਕ ਵਾਰੀ ਐਫ ਡੀ ਕਰਾਈ ਸੀ ਮਾਂ ਘਰ ਆਉਣ ਵਾਲੀਆਂ ਪੀੜ੍ਹੀਆਂ ਤੱਕ 500000 ਸਾਲ ਤੱਕ ਉਹ 20 ਰੁਪਏ ਦਾ ਲੰਗਰ ਨਹੀਂ ਮੁੱਕਣਾ ਪੰਜਾਬ 'ਚ ਕਦੇ ਕੋਈ ਭੁੱਖਾ ਨਹੀਂ ਸੌਂ ਸਕਦਾ ਪੰਜਾਬ 'ਚ ਬਹੁਤ ਲੋਕ ਆਉਂਦੇ ਨੇ ਕੰਮ ਕਰਨ ਉਹ ਇੱਥੇ ਕੰਮ ਕਰਕੇ ਇੱਥੇ ਜਦੋਂ ਸੌਂਦੇ ਨੇ ਉਹ ਵਾਹਿਗੁਰੂ ਕਹਿ ਕੇ ਸੌਂਦੇ ਨੇ ਆ ਹੁਣ ਪਿੱਛੇ ਜ ਮੈਨੂੰ ਪਤਾ ਲੱਗਿਆ ਆ ਜਿਹੜਾ ਸੰਗਰੂਰ ਤੋਂ ਖੜਾ ਹੈ ਉਹ ਉਹ ਜਿਹੜਾ ਹਰੇਕ ਨਾਲ ਹੀ ਲੜਦਾ ਰਹਿੰਦਾ ਖੈਰਾ ਉਹ ਕਹਿੰਦਾ ਕਹਿੰਦਾ ਜੀ ਬਾਹਰਲੇ ਸੂਬਿਆਂ ਤੋਂ ਜਿਹੜੇ ਆਉਂਦੇ ਨੇ ਉਹਨਾਂ ਤੇ ਪਾਬੰਦੀ ਲਾਓ ਉਹ ਮੇਰੇ ਵੀਰੋ ਪੰਜਾਬ ਤਾਂ ਸਾਰਿਆਂ ਨੂੰ ਰੋਟੀ ਖਵਾਉਂਦਾ ਐ ਅੱਜ ਤਾਂ ਲੰਗਰ ਲਾ ਕੇ ਪੁੱਛਦੇ ਥੋੜੀ ਐ ਕਿੱਥੋਂ ਆਏ ਆ ਤੂੰ ਇਹ ਤਾਂ ਇਹ ਦੇਖੋ ਪੰਜਾਬ ਦਾ ਸੂਬਾ ਜਿਹੜਾ ਧਰਤੀ ਐ ਉਹ ਬਰਕਤ ਵਾਲੀ ਐ ਉਹ ਰੋਟੀ ਖਵਾਉਂਦੀ ਐ ਸਾਰਿਆਂ ਨੂੰ ਇਹ ਫਿਰ ਆਪਣੇ ਬੰਦੇ ਹੀ ਬਾਹਰ ਬੈਠੇ ਅੰਗਰੇਜ਼ਾਂ ਕੋਲੇ ਜਾ ਕੇ ਆਪਾਂ ਨੇ ਵੀ ਤਰੱਕੀਆਂ ਬਹੁਤ ਕੀਤੀਆਂ ਉਹ ਨਾ ਮੁਲਕਾਂ ਜਾ ਕੇ ਸੋ ਇਸ ਤਰ੍ਹਾਂ ਦੀ ਛੋਟੀ ਸੋਚ ਜਿਹੜੀ ਐ ਉਨ ਉਹ ਰੱਖਣੀ ਚਾਹੀਦੀ ਇਹ ਗਲਤ ਗੱਲ ਹੈ ਦੇਖੋ ਇੱਥੇ ਜਿਹੜਾ ਆਉਂਦਾ ਉਹ ਖਾ ਕੇ ਕਿਰਤ ਕਰੋ ਨਾਮ ਜਪੋ ਵੰਡ ਛਕੋ ਸੋ ਕਿਰਤ ਕਰਦਾ ਜਿਹੜਾ ਇੱਥੇ ਉਹ ਭੁੱਖਾ ਨਹੀਂ ਮਰਦਾ ਇੱਥੇ ਸੋ ਇਸ ਕਰਕੇ ਇਹੋ ਜੀ ਮਾਨਸਿਕਤਾ ਜਿਹੜੀ ਹੈ ਉਹਦੇ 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 ਆਪਾਂ ਨੂੰ ਵਿਰੋਧ ਕਰਨਾ ਚਾਹੀਦਾ ਕਿ ਐ ਕਿਵੇਂ ਹੋ ਜੂਗਾ ਸਾਰੇ ਮੁਲਕ ਨੂੰ ਰੋਟੀ ਖਾਣ ਵਾਲਾ ਪੰਜਾਬ ਹੈ 130 ਲੱਖ ਮੀਟ੍ਰਿਕ ਟਨ ਕਣਕ ਦਿੱਤੀ ਆ ਹੁਣੇ 220 ਲੱਖ ਮੀਟ੍ਰਿਕ ਟਨ ਚੌਲ ਦੇਉਂਗਾ ਅਕਤੂਬਰ ਚ ਵੀਰੋ ਅਸੀਂ ਟਿੱਡ ਭਰ ਦਿਆਂ ਉਹਨਾਂ ਦਾ ਪਰ ਉਹ ਜਿਵੇਂ ਮਰਜ਼ੀ ਸਾਡੇ ਨਾਲ ਕਰ ਲੈਂਦੇ ਕਈ ਵਾਰੀ ਪਰ ਪੰਜਾਬ ਜਿਹੜਾ ਹੈ ਉਹ ਗੁਰੂਆਂ ਦੇ ਨਾਂ ਤੇ ਵਸਦਾ ਹੈ ਤੇ ਪੰਜਾਬ ਦੀ ਧਰਤੀ ਜਿਹੜੀ ਹੈ ਉਹ ਹਮੇਸ਼ਾ ਵੰਡਣ ਵਾਲੀ ਹੈ ਪੰਜਾਬ ਦੀ ਧਰਤੀ ਮੰਗਣ ਵਾਲੀ ਨਹੀਂ ਹੈਗੀ ਵੰਡਣ ਵਾਲੀ ਹੈ ਧਰਤੀ ਸਾਡੀ ਦਾਤਾਂ ਵੰਡਣ ਵਾਲੀ ਹੈ ਸਾਡੇ ਗੁਰੂਆਂ ਪੀਰਾਂ ਨੇ ਸਾਨੂੰ ਇਹੀ ਸਿਖਾਇਆ ਸੋ ਵੀਰੋ ਆਓ ਇਕੱਠੇ ਹੋ ਕੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਈਏ ਪੰਜਾਬ ਨੂੰ ਦੁਬਾਰੇ ਪੰਜਾਬ ਬਣਾਈਏ ਦੋਨਿਆਂ ਹੱਥ ਉੱਪਰ ਚੱਕ ਕੇ ਦੋ ਨਾਅਰੇ ਲਾ ਦਿਓ ਇਨਕਲਾਬ ਜ਼ਿੰਦਾਬਾਦ ਆ ਇੱਧਰ ਤਾਂ ਸਣਾਓ ਇੱਥੇ ਤਾਂ ਸਣਾਓ ਇਨਕਲਾਬ ਜਿੰਦਾਬਾਦ ਇਨਕਲਾਬ ਜਿੰਦਾਬਾਦ ਮੋਰੇ ਸੋਨਹਾਲ ਜੈਕਾਰੇ ਕਰਮ ਜੀ ਮਾਨ ਜੋ ਮੇਰੇ ਵੱਡੇ ਵੀ ਭਾਈ ਭਗਵੰਤ ਸਿੰਘ ਮਾਨ ਜੀ ਮੁੱਖ ਮੰਤਰੀ ਪੰਜਾਬ ਤੇ ਬਾਕੀ ਸਾਰੇ ਐਮਐਲਏ ਸਹਿਬਾਨ ਤੇ ਦੂਰੋਂ ਦਰਵਾਜ਼ੇ ਚੱਲ ਕੇ ਆਏ ਸਾਰੀ ਸਾਧ ਸੰਗ ਜੀਓ ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੁਸੀਂ ਇੰਨੀ ਤਦਾਦ ਦੇ ਵਿੱਚ ਆਏ ਤੇ ਵਿਸ਼ੇਸ਼ ਧੰਨਵਾਦ ਮੁੱਖ ਮੰਤਰੀ ਸਾਹਿਬ ਦਾ ਕਰਦਾ ਕਿਉਂਕਿ ਬਚਪਨ ਤੋਂ ਅਸੀਂ ਇਕੱਠੇ ਆ ਇਹਨਾਂ ਨੇ ਹਮੇਸ਼ਾ ਮੇਰਾ ਹੱਥ ਫੜ ਕੇ ਮੈਨੂੰ ਉੱਪਰ ਨੂੰ ਖਿੱਚਿਆ ਚਾਹੇ ਉਹ ਗਾਇਕੀ ਦਾ ਪੜ ਹੋਵੇ ਚਾਹੇ ਐਕਟਿੰਗ ਦਾ ਹੋਵੇ ਚਾਹੇ ਹੁਣ ਆ ਪੜਾ ਸੋ ਦੋਸਤੋ ਮੈਂ ਤੁਹਾਡਾ ਸਾਰਿਆਂ ਦਾ ਤੇ ਮੁੱਖ ਮੰਤਰੀ ਸਾਹਿਬ ਦਾ ਬਹੁਤ-ਬਹੁਤ ਧੰਨਵਾਦ ਕਰਦਾ ਔਰ ਮੈਂ ਯਕੀਨ ਦਿਵਾਉਣਾ ਕਿ ਜਿਵੇਂ ਮਾਨ ਸਾਹਿਬ ਨੇ ਪੰਜਾਬ ਦੀ ਸੇਵਾ ਕੀਤੀ ਹੈ ਇਹਨਾਂ ਦੀਆਂ ਪੈੜਾਂ 'ਚ ਪੈਰ ਧਰਦਾ ਮੈਂ ਵੀ ਉਵੇਂ ਹੀ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਆ ਸੋ ਇੰਨਾ ਕ ਬੋਲਦਾ ਮੈਂ ਖੇਮਾ ਦਾ ਜਾਂਚ ਕਾ ਕਿਉਂਕਿ ਟਾਈਮ ਬਹੁਤ ਹੋ ਚੁੱਕਿਆ ਅੱਗੇ ਵੀ ਜਾਣਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ